ਜਲੰਧਰ ਦੇ ਵਿੱਚ ਇੱਕ DSP ਦਾ ਕਤਲ ਕਰ ਦਿੱਤਾ ਗਿਆ ਸੀ। ਇੱਕ ਆਟੋ ਚਾਲਕ ਦੇ ਵੱਲੋਂ ਹੀ DSP ਦਾ ਕਤਲ ਕਰ ਦਿੱਤਾ ਗਿਆ। ਜੀ ਹਾਂ, ਜਲੰਧਰ ਦੇ ਵਿੱਚ ਇੱਕ DSP ਦਾ ਕਤਲ ਕਰ ਦਿੱਤਾ ਗਿਆ ਸੀ। ਉਸ ਕਤਲ ਦੀ ਗੁੱਥੀ ਨੂੰ ਪੰਜਾਬ ਪੁਲਿਸ ਨੇ ਸੁਲਝਾ ਲਿਆ ਹੈ ਔਰ ਹੈਰਾਨ ਕਰ ਦੇਣ ਵਾਲਾ ਖੁਲਾਸਾ ਇਹ ਹੋਇਆ ਕਿ ਇੱਕ ਆਟੋ ਚਾਲਕ ਦੇ ਵੱਲੋਂ ਹੀ DSP ਦਾ ਕਤਲ ਕਰ ਦਿੱਤਾ ਗਿਆ ਹੈ। ਸਿਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਆਟੋ ਚਾਲਕ ਨੇ ਗੋਲੀ ਮਾਰੀ ਹੈ। DSP ਸ਼ਰਾਬ ਦੇ ਨਸ਼ੇ ਦੇ ਵਿੱਚ ਸੀਗਾ। ਵਰਕਸ਼ਾਪ ਚੌਂਕ ਦੇ ਵਿੱਚ ਇੱਕ ਨਿੱਜੀ ਢਾਬੇ ਤੇ ਬੈਠ ਕੇ ਸ਼ਰਾਬ ਪੀਤੀ ਤੇ ਉਸ ਤੋਂ ਬਾਅਦ ਆਟੋ ਦੇ ਵਿੱਚ ਚੜਿਆ ਤੇ ਆਟੋ ਵਾਲੇ ਦੇ ਨਾਲ ਬਹਿਸ ਹੁੰਦੀ ਹੈ, ਤਾਂ ਆਟੋ ਵਾਲੇ ਨੇ ਖਿੱਝ ਕੇ ਦੱਸਿਆ ਜਾ ਰਿਹਾ ਕਿ ਉਸਨੇ ਨਾਲ ਗਾਲੀ ਗਲੋਚ ਕੀਤਾ ਹੈ। ਗਾਲੀ ਗਲੋਚ ਕਰਨ ਤੋਂ ਬਾਅਦ ਦੇ ਵਿੱਚ ਆਟੋ ਵਾਲੇ ਨੂੰ ਗੁੱਸਾ ਆ ਗਿਆ ਤੇ ਉਸਨੇ ਉਸ ਦੀ ਹੀ ਪਿਸਤੌਲ ਖੋਹ ਕੇ, DSP ਦੀ ਪਿਸਤੌਲ ਖੋਹ ਕੇ ਉਸ ਦੇ ਉੱਪਰ ਅਟੈਕ ਕਰ ਦਿੱਤਾ ਹੈ, ਹਮਲਾ ਕਰ ਦਿੱਤਾ ਹੈ ਔਰ ਜਿਹੜਾ ਮੁਲਜ਼ਮ ਹੈ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਇੱਕ CCTV ਵੀ ਤਸਵੀਰਾਂ ਸਾਹਮਣੇ ਆਈਆਂ ਨੇ। CCTV ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਸਭ ਤੋਂ ਪਹਿਲਾਂ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। CCTV ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਸ ਸਮੇਂ DSP auto ਵਾਲੇ ਦੇ ਨਾਲ ਗੱਲਬਾਤ ਕਰਦਾ ਹੈ, ਇਹ ਤਸਵੀਰਾਂ ਨੇ, CCTV ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਔਰ ਜਿਸ ਨੇ ਲੋਹੇ ਦੀ ਬੁੱਕਲ ਜਿਸ ਸ਼ਖਸ ਨੇ ਮਾਰੀ ਹੋਈ ਹੈ, ਉਹ ਹੋਰ ਕੋਈ ਨਹੀਂ, DSP Dalvir Singh Deol ਹੈ। ਤਾਂ ਉਹੀ ਜਦੋਂ ਆਟੋ ਦੇ ਵਿੱਚ ਬਹਿੰਦਾ ਹੈ, ਆਟੋ ਚਾਲਕ ਦੇ ਨਾਲ ਉਸ ਦੀ ਬਹਿਸ ਹੁੰਦੀ ਹੈ। ਦੱਸਿਆ ਜਾ ਰਿਹਾ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਸੀਗਾ, ਵਰਕਸ਼ਾਪ ਚੌਂਕ ਤੋਂ ਇਹ ਆਟੋ ਦੇ ਵਿੱਚ ਬੈਠਦਾ ਹੈ। ਤਾਂ ਵਧੇਰੇ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਜਲੰਧਰ ਤੋਂ ਸੁਨੀਲ ਮਹਾਜਨ ਜੁੜ ਚੁੱਕੇ ਨੇ। ਸੁਨੀਲ ਜੀ, ਕਿਵੇਂ ਦੇਖਦੇ ਹੋ, ਵੱਡਾ ਖੁਲਾਸਾ ਹੋਇਆ ਹੈ, ਇੱਕ DSP ਦਾ ਕਤਲ ਇੱਕ ਆਟੋ ਚਾਲਕ ਦੇ ਵੱਲੋਂ ਕਰ ਦਿੱਤਾ ਜਾਂਦਾ ਹੈ?
ਜੀ, ਇਹ ਦੱਸਿਆ ਜਾਂਦਾ ਹੈ ਜੇ 31 ਤਰੀਕ ਦੇ ਰਾਤ ਨੂੰ ਜਲੰਧਰ ਦੇ ਬੱਸ ਸਟੈਂਡ ਦੇ ਇੱਕ ਢਾਬੇ ਤੇ ਬਹਿ ਕੇ ਗੱਲਬਾਤ, ਰੋਟੀ ਖਾਂਦਾ, ਰੋਟੀ ਖਾਣ ਤੋਂ ਬਾਅਦ ਇੱਕ ਆਟੋ ਦੇ ਵਿੱਚ ਉੱਤੋਂ ਦੀ ਬਹਿ ਕੇ ਕਿਹੜਾ ਜਾਂਦਾ ਹੈਗਾ ਵਾ, ਜਾ ਕੇ ਜਦੋਂ ਰਸਤੇ ਦੇ ਵਿੱਚ ਉਹਦੀ ਬਹਿਸ ਹੁੰਦੀ ਹੈ, ਬਹਿਸ ਤੋਂ ਬਾਅਦ ਇੱਕ ਆਟੋ ਵਾਲਾ ਉਹਨੂੰ ਵਰਿਸ਼ਾ ਚੌਂਕ ਤੋਂ ਫਿਰ ਦੂਸਰੇ ਆਟੋ ਦੇ ਵਿੱਚ ਬਹਿ ਜਾਂਦਾ। ਹਾਲੇ ਤੱਕ ਜੋ ਪੁਲਿਸ ਨੇ ਜਦੋਂ ਇਸ ਬਾਰੇ ਅਸੀਂ ਪੁਲਿਸ ਨਾਲ ਜਾਣਕਾਰੀ ਦਿੱਤੀ, ਪੁੱਛਿਆ ਗਿਆ ਤਾਂ ਪੁਲਿਸ ਵੱਲੋਂ ਕਿਹਾ ਗਿਆ ਇਸ ਦੀ ਹਾਲੇ CCTV ਦੀ ਫੁਟੇਜ ਦੇ ਭਾਲ ਦੇ ਨਾਲ ਇਸ ਦੀ ਜਾਂਚ ਜਿਹੜੀ ਹੈ ਚੱਲਦੀ ਪਈ ਹੈਗੀ ਹੈ, ਜਿਸ ਦੇ ਵਿੱਚ ਕੱਲ ਕਿਹੜੇ ਮੁੱਢ ਜਿਹੜੀ ਸਾਹਮਣੇ ਆਇਆ, ਇੱਕ ਹੀ ਆਟੋ ਵੱਲੋਂ ਪਹਿਲਾਂ ਉਸ ਨਾਲ ਮਾਰਕੁੱਟ ਕੀਤੀ ਜਾਂਦੀ ਹੈ। ਮਾਰਕੁੱਟ ਕਰਨ ਤੋਂ ਬਾਅਦ ਉਸ ਦੀ ਜੋ ਆ ਲੁੱਟ ਖੋਹ ਵੀ ਕੀਤੀ ਜਾਂਦੀ ਹੈ। ਜਿਹੜਾ ਉਸ ਦਾ ਅਸਲ ਸਰਕਾਰੀ ਅਸਲਾ ਵੀ ਹੈ, ਉਸ ਦੀ ਡੈੱਡ ਬੋਡੀ ਦੇ ਕੋਲੋਂ ਨਹੀਂ ਮਿਲਦਾ ਹੈਗਾ, ਅਸਲਾ ਵੀ ਗਾਇਬ ਆ। ਤੋਂ ਅੱਜ ਪੁਲਿਸ ਨੇ ਜਿਹੜਾ ਬਰਾਮਦ ਕਰ ਲਿਆ ਸਾਰਾ ਕੁਝ, ਉਸ ਦੇ ਸਾਹਮਣੇ ਤੱਕ ਕਿਹੜੀ ਹੈ ਸਾਹਮਣੇ ਕਿਹੜੀਆਂ ਸਾਰੀਆਂ ਗੱਲਾਂ ਸਾਹਮਣੇ ਆ ਗਈਆਂ। ਕੁਝ ਹੀ ਘੰਟੇ ਬਾਅਦ ਪੁਲਿਸ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ।
ਸੁਨੀਲ ਜੀ, ਗੱਲਾਂ ਇਹ ਵੀ ਨੇ ਕਿ ਸਭ ਤੋਂ ਪਹਿਲਾਂ ਸ਼ਰਾਬ ਦੇ ਨਸ਼ੇ ਦੇ ਵਿੱਚ ਸੀਗਾ DSP ਦਲਵੀਰ ਸਿੰਘ ਦਿਓਲ, ਉਸ ਦੇ ਵੱਲੋਂ ਪਹਿਲਾਂ ਬਦਤਮੀਜ਼ੀ ਕੀਤੀ ਜਾਂਦੀ ਹੈ, ਬਦਸਲੂਕੀ ਉਸ ਆਟੋ ਵਾਲੇ ਦੇ ਨਾਲ ਕੀਤੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਆਟੋ ਵਾਲੇ ਦੇ ਵੱਲੋਂ ਕਿਹਾ ਜਾ ਰਿਹਾ ਕਿ ਖਿੱਝ ਕੇ ਜਿਹੜਾ ਤੈਸ਼ ਦੇ ਵਿੱਚ ਆਣ ਕੇ ਤੇ ਗੋਲੀ ਜਿਹੜੀ ਹੈ ਉਸ ਦੇ ਮੱਥੇ ਦੇ ਵਿੱਚ ਮਾਰ ਦਿੱਤੀ ਜਾਂਦੀ ਹੈ ਉਸ ਦਾ ਪਿਸਤੌਲ ਫੜ ਕੇ।
ਜੀ, ਇਹ ਸਾਰੇ ਜਿਹੜੀ CCTV ਦੇ ਵਿੱਚ ਵੀਡੀਓ ਵਾਇਰਲ ਆਂਦੀ ਹੈ, ਇਹ 31 ਤਰੀਕ ਰਾਤ 8 ਵਜੇ ਦੇ ਕਰੀਬ ਜਿਹੜਾ ਬੱਸ ਸਟੈਂਡ ਦੇ 6 ਨੰਬਰ ਗੇਟ ਦੇ ਸਾਹਮਣੇ ਇੱਕ ਢਾਬਾ, ਉੱਤੇ ਬਹਿ ਕੇ ਉਹ ਉੱਥੇ ਰੋਟੀ ਵੀ ਖਾਂਦਾ, ਉੱਥੇ ਸ਼ਰਾਬ ਵੀ ਪੀਤੀ ਜਾਂਦੀ ਹੈ। ਨਵਾਂ ਸਾਲ ਹੈਗਾ, ਜਿਸ ਦੇ ਵਿੱਚ ਜਦੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ, ਦੇਰ ਰਾਤ ਉੱਥੋਂ ਦੀ ਇੱਕ ASI ਥਾਣਾ ਡਿਊਟੀ ਤੋਂ ਆਪਣੀ ਡਿਊਟੀ ਕਰਕੇ ਨਿਕਲ ਰਿਹਾ ਸੀ ਤੇ ਉਦੋਂ ਉੱਥੇ ਇੱਕ ਲਾਸ਼ ਮਿਲਦੀ ਹੈ।
ਹੂੰ ਜੀ।
ਜਦੋਂ ਲਾਸ਼ ਉਹਦੀ ਚੈਕਿੰਗ ਕੀਤੀ ਜਾਂਦੀ ਹੈ, ਲਾਸ਼ ਚੈਕਿੰਗ ਕੀਤੀ ਜਾਂਦੀ ਹੈ ਤਾਂ ਉੱਥੋਂ ਪਤਾ ਲੱਗਦਾ ਹੈ ਜੇ ਇਹ DSP ਹੈ।
ਹੂੰ
DSP ਤੇ DSP ਜਦੋਂ ਫਿਰ ਪੁਲਿਸ ਨੂੰ ਉੱਚ ਅਫਸਰਾਂ ਨੂੰ ਦਿੱਤਾ ਜਾਂਦਾ, ਜਦੋਂ ਪੁਲਿਸ ਵੱਲੋਂ ਪਹਿਲਾਂ ਇਹਨਾਂ ਨੂੰ ਪਾ ਦਿੱਤਾ ਗਿਆ, ਇੱਕ ਹਿੱਟ ਹੋਇਆ, ਹਿੱਟ ਦੇ ਕਾਰਨ ਕਿਹੜਾ ਐਕਸੀਡੈਂਟ ਹੁੰਦਾ, ਉਹਦਾ ਹਾਦਸਾ ਵਾ। ਬਾਕੀ ਜਦੋਂ ਪੁਲਿਸ ਨੂੰ ਪੋਸਟਮਾਰਟਮ ਦੀ ਰਿਪੋਰਟ ਪਤਾ ਲੱਗਦੀ ਹੈ, ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਕਿਹੜੀ ਹੈ ਪਤਾ ਲੱਗਿਆ ਇਸ ਦੇ ਦਿਮਾਗ ਤੇ ਕਿਹੜੀ ਹੈ ਗੋਲੀ ਵੱਜੀ ਹੋਈ ਹੈ। ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਆਪਣੇ ਟੀਮਾਂ ਬਣਾ ਦਿੱਤੀਆਂ ਜਾਂਦੀਆਂ, ਉੱਥੇ ਦੇ CCTV footage ਕਿਹੜੀਆਂ ਖੰਗਾਲੀਆਂ ਜਾ ਰਹੀਆਂ, ਉੱਥੇ ਦੇਖਿਆ ਜਾਂਦਾ ਕਿੱਥੇ ਮਾਰਿਆ, ਉੱਥੇ ਕੋਈ ਆਸੇ-ਪਾਸੇ ਕੋਈ CCTV footage ਨਹੀਂ ਹੈ।
ਹੂੰ
ਨਹਿਰ ਦੇ ਕੰਢੇ ਜਿਹੜਾ ਬਸਤੀ ਬਾਬਾ ਖੇਲ ਦੀ ਨਹਿਰ ਆ, ਉਸੇ ਕੰਢੇ ਦੇ ਉੱਤੇ ਉਸ ਨੂੰ ਮਾਰਿਆ ਹੈਗਾ ਵਾ। ਸਾਫ ਇਸ ਦਾ ਰੂਟ ਕਿਹੜਾ ਇਸ ਦਾ ਘਰ ਹੈਗਾ ਉਹ ਕਪੂਰਥਲੇ ਰੋਡ ਤੇ ਆ, ਜਿਸ ਦੇ ਇਹਨੂੰ ਉਸ ਜਗ੍ਹਾ ਤੇ ਨਹਿਰ ਵਾਲੇ ਕੰਢੇ ਵੱਲ ਆਟੋ ਵਾਲੇ ਵੱਲੋਂ ਲਿਆਇਆ ਗਿਆ।
ਹੂੰ
ਜੀ।
ਹੂੰ ਤੇ ਹੁਣ ਜਿਹੜਾ ਸਰਕਾਰੀ ਉਹਦਾ ਪਿਸਟਲ ਸੀਗਾ ਉਹ ਰਿਕਵਰ ਪੁਲਿਸ ਨੇ ਕਰ ਲਿਆ?
ਜੀ, ਜੋ ਗੁਪਤ ਸੂਚਨਾ ਦੇ ਆਧਾਰ ਤੇ ਸਾਨੂੰ ਪਤਾ ਲੱਗਿਆ, ਪਿਸਟਲ ਵੀ ਫੜ ਲਿਆ ਗਿਆ। ਉਸ ਤੋਂ ਬਾਅਦ ਉਸਦੀ ਕਿਹੜੀ ਹੈ ਆਪਣਾ ਮੇਨ ਦੋਸ਼ੀ ਆ, ਉਹ ਵੀ ਗ੍ਰਿਫਤਾਰ ਕਰ ਲਿਆ ਗਿਆ। ਇੱਕ ਹੋਰ ਗੱਲ ਹੈ, ਕਿਹੜੇ ਰਾਤ ਦੇ ਸਮੇਂ ਆਟੋ ਚੱਲਦੇ ਨੇ, ਕੁਛ ਆਟੋ ਕਿਹੜੇ ਆ ਇਹੀ ਵਾਰਦਾਤਾਂ ਵੱਲ ਨੂੰ ਧਿਆਨ ਦਿੰਦੇ ਨੇ, ਲੁੱਟ ਖੋਹਾਂ ਦੀਆਂ ਵਾਰਦਾਤਾਂ ਵੱਲ ਧਿਆਨ ਦਿੰਦੇ ਨੇ।
ਹੂੰ
ਕਿੱਦਾਂ ਕੋਈ ਬਾਹਰੋਂ ਲੋਕ ਟ੍ਰੇਨ ਤੋਂ ਸਫ਼ਰ ਕਰਕੇ ਆਉਂਦਾ, ਆਪਣੇ ਘਰ ਤੱਕ ਪਹੁੰਚਣਾ ਚਾਹੁੰਦਾ,
ਹੂੰ
ਉਹਨਾਂ ਨੂੰ ਰਾਤ ਨੂੰ ਏਦਾਂ ਹੀ ਅੱਗੇ ਇੱਕ ਆਟੋ ਵਾਲਾ ਚਲਾਉਂਦਾ ਤੇ ਅੱਗੇ ਦੋ ਤਿੰਨ ਮੋਟਰਸਾਈਕਲ ਵਾਲੇ ਚਲਾ ਕੇ ਉਹਨਾਂ ਨੂੰ ਲੁੱਟ ਦੀ ਵਾਰਦਾਤਾਂ ਕਰਦੇ ਨੇ। ਇਹ ਦੇਰ ਰਾਤ ਨੂੰ ਇਹੀ ਮਾਮਲੇ ਕਿਹੜੇ ਸਾਹਮਣੇ ਆਉਂਦੇ ਨੇ। ਜੀ,
ਅੱਛਾ, ਇਹ ਵੀ ਖਬਰ ਸਾਹਮਣੇ ਆਈ ਹੈ ਕਿ ਜਿਸ ਢਾਬੇ ਤੇ ਬੈਠ ਕੇ DSP ਦੇ ਵੱਲੋਂ ਸ਼ਰਾਬ ਪੀਤੀ ਗਈ ਹੈ, ਉਹ ਢਾਬਾ ਮਾਲਕ ਦੇ ਖਿਲਾਫ ਵੀ ਕੇਸ ਜਿਹੜਾ ਦਰਜ ਕੀਤਾ ਗਿਆ।
ਹਾਲੇ ਤੱਕ ਇਹ ਮਾਮਲਾ ਸਾਹਮਣੇ ਨਹੀਂ ਹੈ। ਕੁਝ ਹੀ ਘੰਟੇ ਬਾਅਦ ਜਦੋਂ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਏਗੀ, ਸਾਰਾ ਖੁਲਾਸਾ ਜਿਹੜਾ ਪੁਲਿਸ ਵੱਲੋਂ ਦਿੱਤਾ ਮੀਡੀਆ ਦੇ ਅੱਗੇ ਦਿੱਤਾ ਜਾਏਗਾ।
ਹੂੰ
ਪੰਜਾਬ ਦੇ DGP ਵੱਲੋਂ ਵੀ ਕਿਹੜਾ ਇੱਕ ਆਪਣੇ ਫੇਸਬੁੱਕ ਸੋਸ਼ਲ ਮੀਡੀਆ ਦਾ ਫੇਸਬੁੱਕ ਤੇ ਪ੍ਰਮੋਟ ਕੀਤਾ ਹੈਗਾ, ਉਸ ਦੇ ਵਿੱਚ ਵੀ ਉਹਨਾਂ ਨੇ ਕਿਹਾ ਜਿਹੜਾ DSP ਦਾ ਕਤਲ ਦਾ ਮਾਮਲਾ ਉਹ ਟਰੇਸ ਕਰ ਲਿਆ। ਹਾਲੇ ਤੱਕ ਜਿਹੜੇ ਢਾਬੇ ਦੇ ਮਾਲਕ ਦੇ ਉੱਤੇ ਵੀ ਉਹ ਕਿਹੜਾ ਢਾਬਾ ਸੁਣਿਆ ਜਾਂਦਾ, ਉਹ ਢਾਬਾ ਵੈਜ ਕਿਹੜਾ ਵੈਜ ਸਮਾਨ ਵੇਚਦਾ। ਇੱਕ ਉਹਦਾ ਫਰੈਂਡ ਸੀ DSP, ਇੱਕ ਫਰੈਂਡ ਦੇ ਤੌਰ ਤੇ ਕਿਹੜਾ ਉਸ ਨੂੰ ਉੱਥੇ ਬਿਠਾ ਕੇ ਕਿਹੜੇ ਉਹਨੇ ਡਰਿੰਕ ਕਰਾਈ। ਇਹ ਵੀ ਸਾਹਮਣੇ ਆਇਆ ਉਸ CCTV footage ਦੇ ਵਿੱਚ ਇਹ ਦੋ ਲੋਕ ਪਹਿਲਾਂ DSP ਦੇ ਨਾਲ ਆਉਂਦੇ ਨੇ, DSP ਦੇ ਨਾਲ ਉਸ ਢਾਬੇ ਤੇ ਬਹਿੰਦੇ ਨੇ, ਢਾਬੇ ਤੇ ਬਹਿ ਕੇ ਖਾਣਾ ਪੀਣਾ ਖਾਧਾ ਜਾਂਦਾ, 2 ਘੰਟੇ ਬਾਅਦ ਢਾਬੇ ਤੋਂ ਬਾਹਰ ਨਿਕਲਦਾ, ਆਟੋ 'ਚ ਬੈਠਾ ਜਾਂਦਾ, ਆਪਣੇ ਗਨਮੈਨਾਂ ਨੂੰ ਇਹਨੇ ਵਾਪਸ ਭੇਜ ਦਿੱਤਾ ਜਾਂਦਾ।
ਜੀ। ਹੂੰ
ਗਨਮੈਨਾਂ ਨੂੰ ਕਹਿ ਦਿੱਤਾ ਜਾਂਦਾ ਤੁਸੀਂ ਜਾਓ ਆਪਣੇ ਘਰ, ਨਵਾਂ ਸਾਲ ਮਨਾਓ। ਉਸ ਤੋਂ ਬਾਅਦ ਜਿਹੜੇ ਪਤਾ ਜਦੋਂ ਲੱਗਿਆ ਹੈਗਾ ਪੁਲਿਸ ਨੂੰ, ਦੇਰ ਰਾਤ 2 ਵਜੇ ਜਦੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ, ਇਸ DSP ਦੀ ਕੁਛ ਦਿਨ ਪਹਿਲੇ ਆਪਣੇ ਪਿੰਡ ਦੇ ਵਿੱਚ ਇਸਨੇ ਆਪਣੇ ਹਵਾਈ ਫਾਇਰ ਕੀਤੇ ਸੀ, ਉਹ ਵੀ ਵੀਡੀਓ ਵਾਇਰਲ ਹੋਈ ਸੀ ਬਹੁਤ ਜ਼ਿਆਦਾ।
ਹੂੰ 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 ਠੀਕ ਹੈ ਸੁਨੀਲ ਜੀ, ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਲਈ ਬਹੁਤ ਬਹੁਤ ਧੰਨਵਾਦ।
ਜੀ।
ਤਾਂ ਇੱਕ ਵੱਡਾ ਖੁਲਾਸਾ ਹੋਇਆ, ਇੱਕ ਕਤਲ ਦੀ ਗੁੱਥੀ ਨੂੰ ਸੁਲਝਾਇਆ ਗਿਆ। ਇਹ CCTV ਦੀਆਂ ਤਸਵੀਰਾਂ ਤੋਂ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਇੱਕ ਵੱਡੀ ਵਾਰਦਾਤ ਹੈ। ਇੱਕ ਆਟੋ ਵਾਲੇ ਦੇ ਵੱਲੋਂ ਕਿਸੇ ਆਮ ਇਨਸਾਨ ਦਾ ਨਹੀਂ ਬਲਕਿ DSP, ਇੱਕ ਵੱਡਾ ਰੈਂਕ ਹੁੰਦਾ ਹੈ ਪੰਜਾਬ ਪੁਲਿਸ ਦੇ ਵਿੱਚ, ਇੱਕ ਵੱਡਾ ਅਹੁਦਾ ਹੁੰਦਾ ਹੈ, ਲੋਕਾਂ ਦੇ ਵਿੱਚ ਰਿਸਪੈਕਟ ਹੁੰਦੀ ਹੈ ਇਸ ਅਹੁਦੇ ਨੂੰ ਲੈ ਕੇ, ਤਾਂ ਇੱਕ DSP rank ਦੇ ਬੰਦੇ ਦਾ ਕਤਲ ਕਰ ਦਿੱਤਾ ਜਾਣਾ ਇੱਕ ਆਟੋ ਦੇ ਵੱਲੋਂ, ਔਰ ਉਹ ਵੀ ਆਟੋ ਚਾਲਕ ਦੀ ਤੁਸੀਂ ਹਿੰਮਤ ਦੇਖ ਸਕਦੇ ਹੋ ਕਿ ਉਸ ਦੀ ਸਰਕਾਰੀ ਰਿਵਾਲਵਰ ਖੋਹ ਕੇ, ਉਸ ਦਾ ਪਿਸਟਲ ਖੋਹ ਕੇ ਉਸ ਦੇ ਹੀ ਮੱਥੇ ਦੇ ਵਿੱਚ ਗੋਲੀ ਮਾਰ ਦਿੱਤੀ ਗਈ। ਇਹ ਗੱਲ ਉਦੋਂ ਖੁਲਾਸਾ ਹੋਈ ਜਿਸ ਸਮੇਂ ਪੋਸਟਮਾਰਟਮ ਕੀਤਾ ਗਿਆ ਲਾਸ਼ ਦਾ, ਔਰ ਪੋਸਟਮਾਰਟਮ ਤੋਂ ਬਾਅਦ ਦੇ ਵਿੱਚ ਇਹ ਪਤਾ ਲੱਗਿਆ ਕਿ ਇਸ ਦੇ ਦਿਮਾਗ ਦੇ ਵਿੱਚ, ਯਾਨੀ ਕਿ ਮੱਥੇ ਦੇ ਵਿੱਚ ਇੱਕ ਫਾਇਰ ਜਿਹੜਾ ਉਹ ਵੱਜਿਆ ਸੀ। ਤਾਂ ਇਹ CCTV ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਵਰਕਸ਼ਾਪ ਚੌਂਕ ਦੇ ਲਾਗੇ ਬਿਲਕੁਲ ਇੱਕ ਢਾਬਾ ਹੈਗਾ, ਉੱਥੋਂ ਢਾਬੇ ਤੋਂ ਰੋਟੀ ਪਾਣੀ ਖਾ ਕੇ, ਸ਼ਰਾਬ ਵਗੈਰਾ ਪੀ ਕੇ ਉੱਥੋਂ ਨਿਕਲਦਾ ਹੈ, ਉੱਥੋਂ ਆਟੋ ਲਿਆ ਜਾਂਦਾ ਹੈ, ਲੋਈ ਦੀ ਬੁੱਕਲ ਮਾਰੀ ਹੋਈ ਹੈ। ਜਿਵੇਂ ਸਾਡੇ ਸਹਿਯੋਗੀ ਨੇ ਇਹ ਵੀ ਦੱਸਿਆ ਕਿ ਆਪਣੇ ਗਨਮੈਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਸੀ ਕਿ ਨਵਾਂ ਸਾਲ ਹੈ, ਤੁਸੀਂ ਨਵਾਂ ਸਾਲ ਘਰ ਜਾ ਕੇ ਮਨਾਓ, ਤਾਂ ਇਸ ਦੇ ਨਾਲ ਕੋਈ ਵੀ ਗਨਮੈਨ ਨਹੀਂ ਸੀਗਾ ਔਰ ਇੱਕ ਆਟੋ ਦੇ ਵਿੱਚ ਬੈਠ ਜਾਂਦਾ ਹੈ। ਆਟੋ ਦੇ ਵਿੱਚ ਬੈਠ ਕੇ ਆਟੋ ਵਾਲੇ ਦੇ ਨਾਲ ਤੂੰ ਤੂੰ ਮੈਂ ਮੈਂ ਹੁੰਦੀ ਹੈ, ਕਿਉਂਕਿ ਸ਼ਰਾਬ ਪੀਤੀ ਹੈ, ਔਰ ਤੋਂ ਸੁਭਾਵਿਕ ਜਿਹੀ ਗੱਲ ਹੈ ਕਿ ਜਦੋਂ ਸ਼ਰਾਬ ਪੀਤੀ ਹੋਵੇ ਉਦੋਂ ਆਪਣੇ ਆਪ ਤੇ ਕੰਟਰੋਲ ਇਨਸਾਨ ਦਾ ਨਹੀਂ ਰਹਿੰਦਾ, ਇਹ ਅਸੀਂ ਦੇਖਦੇ ਹਾਂ। ਔਰ ਉਸ ਤੋਂ ਬਾਅਦ ਦੇ ਵਿੱਚ ਤੂੰ ਤੂੰ ਮੈਂ ਮੈਂ ਆਟੋ ਵਾਲੇ ਦੇ ਨਾਲ ਹੁੰਦੀ ਹੈ, ਇੱਥੇ ਜਾਣਾ ਉੱਥੇ ਜਾਣਾ। ਤਾਂ ਇਹ ਵੀ ਗੱਲ ਸਾਹਮਣੇ ਆਈ ਹੈ ਜਾਂਚ ਦੇ ਵਿੱਚ, ਕਿਉਂਕਿ ਜੋ ਦੋਸ਼ੀ ਹੈ, ਮੁੱਖ ਮੁਲਜ਼ਮ ਜਿਹੜਾ ਆਟੋ ਚਾਲਕ ਹੈ ਜਿਸ ਨੇ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ। ਉਹ ਲਾਂਬੜਾ ਦੇ ਇੱਕ ਪਿੰਡ ਦਾ ਰਹਿਣ ਵਾਲਾ ਹੈ ਔਰ ਉਹ ਅਕਸਰ ਹੀ ਰਾਤ ਨੂੰ ਜ਼ਿਆਦਾ ਡਰਾਈਵਿੰਗ ਕਰਦਾ ਇਸੇ ਤਰੀਕੇ ਦੇ ਨਾਲ। ਤਾਂ ਉਸ ਨੂੰ ਗ੍ਰਿਫਤਾਰ ਕਰਕੇ ਹੁਣ ਜਦੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਸੋਰਸਸ ਤੋਂ, ਤੇ ਸਾਡੇ ਸਹਿਯੋਗੀ ਤੋਂ ਵੀ ਇਹ ਵੀ ਖਬਰ ਸਾਹਮਣੇ ਆਈ ਹੈ ਕਿ ਉਸਨੇ ਖੁਦ ਕਿਹਾ ਕਿ ਮੇਰੇ ਨਾਲ ਬਦਤਮੀਜ਼ੀ ਕੀਤੀ ਗਈ, ਹੱਥ ਵੀ ਚੁੱਕਿਆ ਗਿਆ, ਬਦਸਲੂਕੀ ਕੀਤੀ ਗਈ, ਜਿਸ ਤੋਂ ਤੰਗ ਆਣ ਕੇ ਮੈਂ ਉਸ ਦਾ ਰਿਵਾਲਵਰ ਖੋਹ ਲਿਆ, ਯਾਨੀ ਕਿ ਕੱਢ ਲਿਆ ਔਰ ਕੱਢ ਕੇ ਉਸ ਦੇ ਮੱਥੇ ਦੇ ਵਿੱਚ ਗੋਲੀ ਮਾਰ ਦਿੱਤੀ। ਹੁਣ ਇਹ ਵੀ ਹੈ ਕਿ ਲੁੱਟਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ DSP ਨੂੰ, ਆਟੋ ਚਾਲਕ ਦੇ ਉੱਪਰ ਇਹ ਵੀ ਇਲਜ਼ਾਮ ਲੱਗੇ ਨੇ। ਹਾਲਾਂਕਿ ਇਹ ਤਮਾਮ ਹੁਣ ਸਾਰੀਆਂ ਚੀਜ਼ਾਂ ਜਾਂਚ ਦੇ ਘੇਰੇ ਦੇ ਵਿੱਚ ਹੈ, ਜਾਂਚ ਦਾ ਵਿਸ਼ਾ ਬਣੀਆਂ ਹੋਈਆਂ ਨੇ। ਫਿਲਹਾਲ ਪੁਲਿਸ ਨੇ ਇਹ ਮਾਮਲਾ ਸੁਲਝਾ ਲਿਆ। 2 ਦਿਨਾਂ ਦੇ ਵਿੱਚ ਹੀ ਇਹ ਮਾਮਲੇ ਨੂੰ ਸੁਲਝਾਇਆ ਗਿਆ। ਹੋਰ ਵੀ CCTV ਤਸਵੀਰਾਂ ਚੈੱਕ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਇੱਥੇ ਇੱਕ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਬੇਹੱਦ ਲਾਜ਼ਮੀ ਹੈ ਕਿ ਜਿੱਥੋਂ DSP ਦੀ ਲਾਸ਼ ਬਰਾਮਦ ਕੀਤੀ ਗਈ ਸੀ ਬਸਤੀ ਬਾਵਾ ਖੈਲ ਨਹਿਰ ਤੇ ਕੰਢਿਓਂ, ਉੱਥੇ ਕੋਈ ਵੀ ਇਦਾਂ ਦਾ ਅਜੇ CCTV camera ਨਹੀਂ ਲੱਗਾ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ। ਕਿਉਂਕਿ ਜੇਕਰ ਉੱਥੇ CCTV camera ਲੱਗਾ ਹੁੰਦਾ ਤਾਂ ਉੱਥੋਂ ਪਤਾ ਲੱਗ ਜਾਣਾ ਸੀ ਕਿ ਆਖਿਰਕਾਰ ਇੱਥੇ ਘਟਨਾ ਕੀ ਵਾਪਰੀ ਔਰ ਆਖਿਰ ਦੇ ਵਿੱਚ ਕਿਹੜੀ ਗੱਲਬਾਤ ਹੋਈ ਸੀ। ਕਿਉਂਕਿ ਇਹ ਸਟਾਰਟਿੰਗ ਪੁਆਇੰਟ ਤੋਂ ਤੁਹਾਨੂੰ ਦਿਖਾ ਰਹੇ ਹਾਂ, ਵਰਕਸ਼ਾਪ ਚੌਂਕ ਤੋਂ ਜਦੋਂ ਉਸਨੇ ਆਟੋ ਲਿਆ, DSP Dalvir Singh Deol ਨੇ ਜਦੋਂ ਇਹ ਆਟੋ ਲਿਆ ਤਾਂ ਉਸ ਸਮੇਂ ਦੀਆਂ ਤਸਵੀਰਾਂ ਨੇ, ਕਿਹੜੇ ਗੈਟਅਪ ਦੇ ਵਿੱਚ ਸੀਗਾ, ਕਿਉਂਕਿ ਠੰਡ ਬਹੁਤ ਜ਼ਿਆਦਾ ਸੀ ਔਰ ਦੇਰ ਰਾਤ ਦੀਆਂ ਇਹ ਤਸਵੀਰਾਂ ਨੇ। ਲੋਹੇ ਦੀ ਬੁੱਕਲ ਮਾਰੀ ਹੋਈ ਸੀ। ਆਪਣੇ ਗਨਮੈਨਾਂ ਨੂੰ ਨਵਾਂ ਸਾਲ ਮਨਾਉਣ ਦੇ ਵਾਸਤੇ ਘਰ ਭੇਜ ਦਿੱਤਾ ਗਿਆ ਤੇ ਆਪ ਇਕੱਲਾ ਸੀ, ਕੋਲ ਇਸ ਦੀ ਸਰਕਾਰੀ ਰਿਵਾਲਵਰ ਸੀ। ਉਸ ਤੋਂ ਬਾਅਦ ਵਿੱਚ ਆਟੋ ਤੇ ਬੈਠ ਕੇ ਉਸ ਤੋਂ ਬਾਅਦ ਦੇ ਵਿੱਚ ਉਸ ਦੇ ਨਾਲ ਕੀ ਗੱਲਬਾਤ ਹੁੰਦੀ ਹੈ, ਕੀ ਤੂ ਤੂ ਮੈਂ ਮੈਂ ਹੁੰਦੀ ਹੈ, ਕਿਉਂਕਿ ਗੱਲ ਇੰਨੀ ਕੁ ਜ਼ਿਆਦਾ ਵੱਧ ਜਾਣੀ, ਕਿਉਂਕਿ ਇਸ ਦੇ ਵਿੱਚ ਇਹ ਵੀ ਖੁਲਾਸਾ ਹੋ ਸਕਦਾ ਹੈ ਕਿ ਕਿਤੇ ਆਟੋ ਚਾਲਕ ਨੇ ਇਕੱਲਾ ਦੇਖ ਕੇ ਵਿਅਕਤੀ ਲੁੱਟਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ, ਲੁੱਟ ਖੋਹ ਕਰਨ ਦੀ ਕੋਸ਼ਿਸ਼ ਕਰ ਲਈ ਹੋਵੇ, ਸੋ ਇਸੇ ਕਰਕੇ DSP ਨੇ ਜਵਾਬੀ ਕਾਰਵਾਈ ਕੀਤੀ ਹੋਵੇ ਤਾਂ ਆਟੋ ਚਾਲਕ ਨੇ ਕੱਢ ਕੇ ਉਸ ਤੇ ਗੋਲੀ ਮਾਰ ਦਿੱਤੀ ਹੋਵੇ। ਤਾਂ ਇਹ ਤਮਾਮ ਗੱਲਾਂ ਨੇ, ਤਮਾਮ ਇਸ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ, ਪਰ ਜਦੋਂ ਤੱਕ ਹੁਣ ਪੁੱਛਗਿੱਛ ਨਹੀਂ ਹੁੰਦੀ, ਮੁੱਖ ਮੁਲਜ਼ਮ ਦੇ ਕੋਲੋਂ, ਦੋਸ਼ੀ ਦੇ ਕੋਲੋਂ ਪੁੱਛਗਿੱਛ ਨਹੀਂ ਹੁੰਦੀ, ਉਸ ਤੋਂ ਪਹਿਲਾਂ ਇਹ ਵੱਡੇ ਖੁਲਾਸੇ ਨਹੀਂ ਹੋ ਸਕਦੇ। ਪਰ ਜਾਂਚ ਅਧੀਨ ਹੈ ਵਿਸ਼ਾ, ਪਰ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਪੁਲਿਸ ਦੇ ਵੱਲੋਂ ਵੀ। ਤਾਂ ਹੈਰਾਨ ਕਰ ਦੇਣ ਵਾਲਾ ਮਾਮਲਾ ਵੀ ਹੈ ਕਿ ਆਮ ਇਨਸਾਨ ਤਾਂ ਦੂਰ ਦੀ ਗੱਲ, ਇੱਕ DSP ਦੇ ਇੱਕ ਆਟੋ ਰਿਕਸ਼ਾ ਚਾਲਕ ਨੇ ਗੋਲੀ ਮਾਰ ਦਿੱਤੀ ਹੈ ਤੇ ਉਸ ਦਾ ਕਤਲ ਕਰ ਦਿੱਤਾ ਹੈ। ਤਾਂ ਇੱਥੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਾਡੇ ਲੋਕ, ਆਮ ਲੋਕ ਜਿਹੜੇ ਘਰਾਂ ਦੇ ਵਿੱਚ ਬੈਠੇ ਹੋਏ ਨੇ, ਉਹ ਕਿੰਨੇ ਕੁ ਸੇਫ ਨੇ। ਜਿਸ ਦੇ ਕੋਲ ਬਕਾਇਦਾ ਆਪਣੀ ਰੱਖਿਆ ਕਰਨ ਦੇ ਵਾਸਤੇ ਹਥਿਆਰ ਵੀ ਹੈ, ਉਹ ਵੀ ਆਪਣੀ ਇੱਥੇ ਰੱਖਿਆ ਨਹੀਂ ਕਰ ਪਾਇਆ। ਉਸ ਦਾ ਪਿਸਤੌਲ ਖੋਹ ਕੇ ਚਾਲਕ ਨੇ, ਰਿਕਸ਼ਾ ਚਾਲਕ ਨੇ ਉਸ ਤੇ ਗੋਲੀ ਮਾਰ ਦਿੱਤੀ। ਤਾਂ ਕਿੰਨੇ ਕੁ ਲੋਕ ਸੇਫ ਨੇ, ਇਹ ਵੀ ਸਵਾਲ ਜ਼ਰੂਰ ਉੱਠਦੇ ਨੇ। ਪਰ ਇਹਨਾਂ CCTV